ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal jawandha ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਬਲੌਗ, ਤੇ ਅੱਜ ਆਪਾਂ ਬਣਾਵਾਂਗੇ ਜੀ ਬਲੌਗ, ਤੇ ਅੱਜ ਆਪਾਂ ਬਲੌਗ ਬਣਾਵਾਂਗੇ ਜੀ ਸਾਂਝੀ ਦਾ, ਤੇ ਆਪਾਂ ਸਾਂਝੀ ਦੀ ਆਰਤੀ ਕਰਦੇ ਦਿਖਾਵਾਂਗੇ ਕਿ ਆਪਾਂ ਕਿਹੜੇ Song ਗਾਉਂਦੇ ਆਂਗੇ ਸਾਂਝੀ ਦੀ ਆਰਤੀ ਵੇਲੇ। ਜੇ ਤੁਸੀਂ ਵੀ ਉਹੀ Song ਗਾਉਂਦੇ ਹੋਗੇ ਤਾਂ ਤੁਸੀਂ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ ਵੀ ਤੁਸੀਂ ਵੀ ਐਵੇਂ ਸਾਂਝੀ ਦੀ ਆਰਤੀ ਕਰਦੇ ਹੋਗੇ। ਜੇ ਪਲੀਜ਼ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ ਤੁਹਾਨੂੰ। ਚਲੋ ਜੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ ਸਾਂਝੀ ਦੀ ਵੀਡੀਓ, ਤੇ ਆਪਾਂ ਮਿਲਦੇ ਹਾਂ ਜੀ ਸਾਂਝੀ ਤੇ ਤੁਹਾਨੂੰ।
ਕੋਲ ਕੁੜੀਆਂ ਆਈਆਂ ਤੇਰੇ ਕੋਲ, ਜਾਗ ਸਾਂਝੀ ਜਾਗਨੀ, ਜਾਗੂੰਗੀ ਜਗਾਉਂਗੀ, ਆਪਦਾ ਵੀਰ ਖੜਿਆਉਂਗੀ, ਕੋਠੇ ਬਹਿ ਕੇ ਗਾਉਂਗੀ।
ਅਜੇ ਨਹੀਂ ਜੀ ਨੇ ਬਾਹਰ ਨਿਕਲੀਆਂ।
ਖੋਲ ਨਰੈਣਾ ਹਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ, ਨਿਰੰਜਨ ਮੇਰੀ ਮਾਇਆ, ਮੈਂ ਹਰ ਕਾ ਨਾਮ ਜਪਾਇਆ। ਜਾਗ ਸਾਂਝੀ ਜਾਗਨੀ, ਜਾਗੂੰਗੀ ਜਗਾਉਂਗੀ, ਆਪਦਾ ਵੀਰ ਖੜਿਆਉਂਗੀ, ਕੋਠੇ ਬਹਿ ਕੇ ਗਾਉਂਗੀ। ਖੋਲ ਨਰੈਣਾ ਹਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ, ਨਿਰੰਜਨ ਮੇਰੀ ਮਾਇਆ, ਮੈਂ ਹਰ ਕਾ ਨਾਮ ਜਪਾਇਆ।
ਪਿੰਡ ਵਾਲੇ ਹੁਣ ਕਹਿਣ 3 ਵਜੇ ਜਾ ਕੇ ਹੁਣ ਤੇ ਆਰਤੀ ਨੂੰ ਮੰਨ ਗਈਆਂ। ਇਹ ਵੀ
ਜਾਗ ਸਾਂਝੀ ਜਾਗਨੀ, ਜਾਗੂੰਗੀ ਜਗਾਉਂਗੀ, ਆਪਦਾ ਵੀਰ ਖੜਿਆਉਂਗੀ, ਕੋਠੇ ਬਹਿ ਕੇ ਗਾਉਂਗੀ। ਖੋਲ ਨਰੈਣਾ ਹਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ, ਨਿਰੰਜਨ ਮੇਰੀ ਮਾਇਆ, ਮੈਂ ਹਰ ਕਾ ਨਾਮ ਜਪਾਇਆ। ਜਾਗ ਸਾਂਝੀ ਜਾਗਨੀ, ਜਾਗੂੰਗੀ ਜਗਾਉਂਗੀ, ਆਪਦਾ ਵੀਰ ਖੜਿਆਉਂਗੀ, ਕੋਠੇ ਬਹਿ ਕੇ ਗਾਉਂਗੀ।
ਹੋ ਗਿਆ।
ਖੋਲ ਨਰੈਣਾ ਹਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ, ਨਿਰੰਜਨ ਮੇਰੀ ਮਾਇਆ, ਮੈਂ ਹਰ ਕਾ ਨਾਮ ਜਪਾਇਆ।
ਕੀ ਹੋ ਗਿਆ ਖਰਾਬ?
ਜਾਗ ਸਾਂਝੀ ਜਾਗਨੀ, ਜਾਗੂੰਗੀ ਜਗਾਉਂਗੀ, ਆਪਦਾ ਵੀਰ ਖੜਿਆਉਂਗੀ, ਕੋਠੇ ਬਹਿ ਕੇ ਗਾਉਂਗੀ। ਖੋਲ ਨਰੈਣਾ ਹਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ, ਨਿਰੰਜਨ ਮੇਰੀ ਮਾਇਆ, ਮੈਂ ਹਰ ਕਾ ਨਾਮ ਜਪਾਇਆ। ਕਿੰਨਾ ਹੋ ਗਿਆ ਵੀ?
ਹੋਰ ਸਿਰ ਦੋ।
ਚਲ ਕੋਈ ਨਹੀਂ, ਅਗਲੀ ਕਰੋ।
ਆਰਤੀ ਵੀ ਆਰਤੀ, ਆਰਤੀ ਦੇ ਫੁੱਲ ਸ਼ਿੰਗਾਰੇ ਸਾਡੀ ਡੰਡੀ ਕੰਨਾਂ ਦੇ ਵਾਲੇ, ਸੁਣੋ ਨੀ ਬਹੂ ਵੀਰ ਹਮਾਰੇ, ਕੰਤ ਤੁਮਾਰੇ, ਖੱਤਰੀਓ ਬਹਤਰੀਓ ਦੇਵ ਦਿਆਈ ਵਿੱਚ ਸਾਂਝੀ ਮਾਈ। ਆਰਤੀ ਵੀ ਆਰਤੀ, ਆਰਤੀ ਦੇ ਫੁੱਲ ਚੰਗਿਆੜੇ ਸਾਡੀ ਡੰਡੀ ਕੰਨਾਂ ਦੇ ਵਾਲੇ, ਸੁਣੋ ਨੀ ਬਹੂ ਹਮਾਰੇ
ਕੁਛ ਨਹੀਂ ਕਹਿਣਾ। ਤੂੰ ਇੱਧਰ ਮੂੰਹ ਨਾ ਕਰ, ਇੱਧਰ ਕਰ।
ਕੋਈ ਬਾਹਲਾ ਆਰਡਰ ਕੋਲ।
ਤੁਮਾਰੇ ਖੱਤਰੀਓ ਬਹੱਤਰੀਓ ਦੇਵੜਿਆਂ ਦੀ ਸਾਂਝੀ ਮਾਈ। ਆਰਤੀ ਬਈ ਆਰਤੀ, ਆਰਤੀ ਦੇ ਫੁੱਲ ਚੰਗਿਆੜੇ ਸਾਡੀ ਡੰਡੀ ਕੰਨਾਂ ਦੇ ਵਾਰੇ। ਸੁਣੋ ਨੀ ਬਹੂਓ ਵੀਰ ਹਮਾਰੇ, ਕੰਤ ਤੁਮਾਰੇ, ਖੱਤਰੀਓ ਬਹੱਤਰੀਓ ਦੇਵੜਿਆਂ ਦੀ ਸਾਂਝੀ ਮਾਈ।
ਹੋ ਗਿਆ ਬਸ।
ਜਾਗ ਜਾਗ ਨੀ, ਤੇਰੇ ਮੱਥੇ ਲੱਗਿਆ ਭਾਗ, ਤੇਰਾ ਵੀਰ ਬੜਾ ਸਰਦਾਰ, ਰੋਟੀ ਖਾ ਲਾ ਸਾਂਝੀਏ।
ਕਾਕਾ ਕੇ ਉਹਦੀ ਪੂਜਾ ਕਰਨ ਲੱਗ ਗਈ।
ਕਾਕਾ ਕੇ ਰਾਏ ਦੀ ਪੂਜਾ।
ਜੇ ਤੇ ਜਾਣਾ ਵੀ ਦੋ ਦੋ ਮਾਰੀ ਆਪਣੇ ਰੰਗ ਲਾਉਂਦੀ ਆ।
ਹੋਰ
ਅਮਨ ਵੀ ਅੱਕੀ ਬੈਠੀ ਹੈ।
ਠੀਕ ਜੀ।
ਨੀਚੇ ਰੱਖ ਦੋ, ਕੋਈ ਨਹੀਂ।
ਚੁੰਨੀ ਵੀ ਨਹੀਂ ਚੱਜ ਨਾਲ ਦਿੱਤੀ ਵਿਚਾਰੀ ਨੇ।
ਮੈਂ ਤਾਂ ਤਾਂ ਸਾਫ ਕਰੀ ਰੋਟੀ ਬਣਾ ਕੇ ਇਹਨੇ ਬੋਲ ਮਾਰ ਲਿਆ, ਮੈਂ ਕਿਹਾ ਪਹਿਲਾਂ ਉੱਧਰ ਹੀ ਜਾਵਾਂ।
7 ਵੱਜ ਗਏ ਸੀ।
ਫਟਾਫਟ ਮੈਂ ਹਜੇ ਬੈਂਕ ਨੇ ਆ ਕੇ ਸੁੰਬਰ ਸਾਹਿਬ ਨੇ ਉਹਨੇ ਕਰਤਾ, ਮੈਂ ਫਟਾਫਟ ਪਾਣੀ ਪਿਆਇਆ, ਫਿਰ ਧਾਰ ਕੱਢੀ, ਆਟਾ ਗੁੰਨ ਕੇ ਪੀਤੀ, ਫਿਰ ਭੁੱਖ ਲੱਗੇ ਰੋਟੀ ਰੋਟੀ।
ਇਹ ਉੱਠ ਨਹੀਂ ਕਰਦੀ ਹੈਗੀ ਆ ਕੇ ਐ ਮਾੜਾ ਮੋਟਾ।
ਅੱਗੇ ਕਰ ਲੈਂਦੀ ਸੀ ਪੈਰ ਨਾਲ।
ਨਾ, ਉਹ ਉੱਥੇ ਪੱਟੀ ਕਰਾ ਕੇ ਨਹੀਂ ਆਈ ਸੀ?
ਕਰਾ ਕੇ ਤੜਕੇ ਜਾਂਦੀ, ਕਹਿੰਦੀ ਫਿਰ ਮੈਂ ਨਹਾ ਕੇ ਗਿੱਲੀ ਕਰ ਦਿੰਦੀ ਹਾਂ।
ਲਾਹੌਰ ਲੈ ਗਿਆ ਉਹਨੂੰ ਪ੍ਰੀਤੀ ਨੂੰ ਵੀ।
ਇਹ ਰੋਟੀਆਂ ਨਾਲ ਰੱਜ ਗਈ।
ਇੱਕ ਤਾਂ ਤੇਲਾ ਜਿਹਾ ਵੀ ਬਾਹਲਾ ਹੋਇਆ ਪਿਆ।
ਸਾਰੀ ਰਾਤ ਤੰਗ ਕਰੀ ਜਾਂਦਾ ਰਹਿੰਦਾ।
ਹੁਣ ਲਾਈਟਾਂ ਲਾਉਣੀਆਂ ਨਹੀਂ ਸੀ ਉਹ ਕਮਰੇ ਵਾਲੀਆਂ।
ਬੰਦ ਕਰਾਈ ਸੀ ਲਾਈਟ ਤਾਂ। ਦੂਜੇ ਕਮਰੇ ਦੀ ਰਹਿ ਗਈ ਨਾਲ ਲੱਗਵੇਂ ਵਾਲੇ ਦੀ। ਉਧਰੋਂ ਜਾ ਕੇ ਦੂਜੇ ਕਮਰੇ 'ਚ ਜਾਈ ਜਾਊਗਾ ਫਿਰ।
ਗੇਟ ਤਾਂ ਲਾ ਤਾ?
ਹਾਂ, ਗੇਟ ਤਾਂ ਲਾਇਆ ਹੀ ਸੀ। ਚਲੋ ਜੀ, ਆਪਾਂ ਤੁਹਾਡੇ ਨਾਲ ਸਾਂਝੀ ਦੀ ਵੀਡੀਓ ਤਾਂ ਸ਼ੇਅਰ ਕਰ ਲਈ ਸੀਗੀ। ਤੇ ਉੱਧਰ ਮੰਮਾ ਕੰਮ ਕਰਨ ਲੱਗ ਰਹੇ ਸੀਗੇ, ਉਹ ਸੰਭਰਨ ਲੱਗ ਰਹੇ ਸੀਗੇ, ਲੇਟ ਹੋ ਗਏ ਅੱਜ। ਤੇ ਉਹ ਅੱਜ ਗਏ ਸੀ ਜੀ ਪਿੰਡ ਦੇ ਵਿੱਚ ਰਾਊਂਡ ਲਾਉਣ ਵੋਟਾਂ ਕਰਕੇ, ਤਾਂ ਕਰਕੇ ਉਹ ਲੇਟ ਹੋ ਗਏ। ਤੇ ਵੈਸੇ ਤਾਂ ਬਾਕੀ ਸਾਰਾ ਕੰਮ ਤਾਂ ਨਿਬੜਿਆ ਹੋਇਆ ਸੀ, ਰੋਟੀ ਟੁੱਕ ਬਣਾ ਲਿਆ ਸੀ ਸਾਰਾ ਕੁਛ, ਦਾਲ ਸਬਜ਼ੀ ਬਣਾ ਲਈ ਸੀਗੀ।
ਤੇ ਚਲੋ ਜੀ, ਵੀਡੀਓ the and ਆਪਾਂ ਇੱਥੇ ਕਰ ਦਿਆਂਗੇ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰਨ ਵੀਡੀਓ ਕਿਵੇਂ ਲੱਗੀ ਤੁਹਾਨੂੰ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਵੀਡੀਓ 'ਚ ਐਂਡ ਤੱਕ ਜ਼ਰੂਰ ਦੇਖਿਆ ਕਰੋ। ਚਲੋ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ ਤੇ ਵੀਡੀਓ the and ਆਪਾਂ ਇੱਥੇ ਹੀ ਕਰ ਦਿਆਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।